ਲਓ ਜੀ, ਬਹੁਤ ਹੀ ਵਧੀਆ ਬਣੀਆਂ ਨੇ ਆਪਣੀਆਂ ਮਿਰਚਾਂ, ਤੇ ਆਓ ਤੁਹਾਨੂੰ ਇਹਨਾਂ ਦੀ ਬਣਾਉਣ ਦੀ ਅੱਜ ਰੈਸਪੀ ਦੱਸਦੇ ਹਾਂ। ਲਓ ਜੀ, ਅੱਜ ਦੀ ਰੈਸਪੀ ਵਾਸਤੇ ਆਪਾਂ ਪਹਿਲਾਂ ਹਰੀਆਂ ਮਿਰਚਾਂ, ਵੱਡੀਆਂ ਮਿਰਚਾਂ ਹੁੰਦੀਆਂ ਜਿਹੜੀਆਂ, ਤੇ ਚੀਰੇ ਹੋਏ ਗੰਢੇ, ਹਰੀਆਂ ਮਿਰਚਾਂ, ਹੋਰ ਧਨੀਆ, ਲਾਲ ਟਮਾਟਰ ਤੇ ਆਲੂ ਆਪਣੇ ਉਬਲੇ ਹੋਏ, ਇਹਨੂੰ ਆਪਾਂ ਟੋਸਟ ਕਰ ਲਾਂਗੇ। ਤੇ ਫਿਰ ਆਪਣਾ ਨੂਣ ਮਿਰਚ ਸਵਾਦ ਅਨੁਸਾਰ, ਇਹ ਚੀਜ਼ਾਂ ਦੀ ਆਪਾਂ ਨੂੰ ਲੋੜ ਪਊਗੀ ਅੱਜ। ਚਲੋ ਸ਼ੁਰੂ ਕਰਦੇ ਹਾਂ ਆਪਾਂ ਇਹਨਾਂ ਨੂੰ ਬਣਾਉਣਾ। ਆਪਾਂ ਪਹਿਲਾਂ ਕੜਾਹੀ ਦੇ ਵਿੱਚ ਤੇਲ ਪਾ ਲਾਂਗੇ। ਤੇਲ ਨੂੰ ਗਰਮ ਹੋਣ ਦਿਓ। ਲਓ ਜੀ, ਤੇਲ ਥੋੜ੍ਹਾ ਜਿਹਾ ਆਪਣਾ ਗਰਮ ਹੋ ਚੁੱਕਿਆ ਤੇ ਤੇਲ ਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਜੀਰਾ। ਜੀਰੇ ਨੂੰ ਥੋੜ੍ਹਾ ਥੋੜ੍ਹਾ ਭੁੰਨ ਲਾਂਗੇ ਪਹਿਲਾਂ ਆਪਾਂ। ਆਪਣੇ ਆਲੂ ਆਪਣੇ ਉਬਲੇ ਹੋਏ ਨੇ ਤੇ ਜੋ ਟਮਾਟਰ ਤੇ ਆਪਣੇ ਪਿਆਜ਼ ਨੇ ਇਹ ਕੱਚੇ ਨੇ, ਤਾਂ ਕਰਕੇ ਆਪਾਂ ਇਹਨਾਂ ਨੂੰ ਪਹਿਲਾਂ ਭੁੰਨ ਲਵਾਂਗੇ। ਪਿਆਜ਼ ਪਾਵਾਂਗੇ ਇਹਨਾਂ ਦੇ ਵਿੱਚ। ਇਹਨਾਂ ਨੂੰ ਹਲਕਾ ਲਾਲ ਹੋਣ ਤੱਕ ਪਹਿਲਾਂ ਭੁੰਨੋ। ਦੋ ਤਿੰਨ ਮਿੰਟ ਇਹ ਲਊਗਾ, ਫਿਰ ਇਹ ਪਿਆਜ਼ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦੇਣਗੇ। ਚੁੱਲ੍ਹੇ 'ਤੇ ਅਸੀਂ ਤਾਂ ਬਣਾਉਂਦੇ ਹਾਂ ਕਿਉਂਕਿ ਆਪਣੇ ਚੈਨਲ ਦਾ ਨਾਮ ਹੀ ਪੇਂਡੂ ਚੁੱਲ੍ਹਾ ਚੌਂਕਾ ਹੈ, ਤਾਂ ਕਰਕੇ ਚੁੱਲ੍ਹੇ 'ਤੇ ਹੀ ਕਰਦੇ ਹਾਂ। ਲਓ ਜੀ, ਆਪਣੇ ਪਿਆਜ਼ ਆ ਜਿਹੜੇ ਉਹ ਭੁੰਨ ਚੁੱਕ ਭੁੱਜ ਚੁੱਕੇ ਆ ਤੇ ਹੁਣ ਇਹਦੇ ਵਿੱਚ ਆਪਾਂ ਹਰੀ ਮਿਰਚ ਤੇ ਲਾਲ ਟਮਾਟਰ ਪਾਵਾਂਗੇ। ਇਹਨੂੰ ਚਮਚੇ ਨਾਲ ਹਿਲਾਉਂਦੇ ਰਹਿਣਾ। ਮੈਂ ਨੀਚੇ ਤਾਂ ਇਹ ਲੱਗਦੇ ਨਹੀਂ ਕਿਉਂਕਿ ਟਮਾਟਰਾਂ ਦੇ ਵਿੱਚ ਪਾਣੀ ਹੁੰਦਾ ਹੀ ਹੈ। ਲਓ ਜੀ, ਹੁਣ ਇਹਦੇ ਵਿੱਚ ਆਪਾਂ ਲੂਣ ਮਿਰਚ ਪਾ ਤਾ। ਕਿਆ ਖੁਸ਼ਬੂ ਆ ਰਹੀ ਹੈ ਤੜਕੇ ਦੀ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ।
ਇਹ ਮਸਾਲਾ ਆਪਣਾ ਬਣ ਕੇ ਪੂਰਾ ਤਿਆਰ ਹੈ। ਹੁਣ ਵਿੱਚ ਆਪਾਂ ਜਿਹੜਾ ਆਲੂ ਸੀਗੇ ਉਬਲੇ ਹੋਏ, ਉਹਦੇ ਵਿੱਚ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮੱਧ ਜੇ ਲਵਾਂਗੇ। ਥੱਲੇ ਉਤਾਰ ਕੇ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਇਹਦੇ ਵਿੱਚ ਮਿਕਸ ਕਰ ਲਓ। ਇਸ ਤਰ੍ਹਾਂ ਚਮਚੇ ਨਾਲ ਦੱਬ ਦੱਬ ਕੇ ਇਹਨੂੰ ਆਪਾਂ ਮਿਕਸ ਕਰ ਲੈਣਾ। ਮਸਾਲਾ ਆਪਣਾ ਬਹੁਤ ਹੀ ਵਧੀਆ ਤਿਆਰ ਹੋ ਚੁੱਕਿਆ। ਹਰੀਆਂ ਮਿਰਚਾਂ ਦੇ ਆਪਾਂ ਵਿੱਚ ਇੱਦਾਂ ਚੀਰਾ ਦੇ ਦੇਵਾਂਗੇ ਪਹਿਲਾਂ ਮਸਾਲਾ ਭਰਨ ਵਾਸਤੇ। ਲਓ ਜੀ, ਇੱਦਾਂ ਮਿਰਚਾਂ ਨੂੰ ਆਪਾਂ ਚੀਰ ਕੇ ਇਹਨਾਂ ਵਿੱਚ ਮਸਾਲਾ ਭਰ ਲੈਣਾ। ਆਹ ਦੇਖੋ, ਇਸ ਤਰ੍ਹਾਂ ਆਪਾਂ ਮਸ ਮਿਰਚਾਂ ਨੂੰ ਮਸਾਲੇ ਨਾਲ ਭਰ ਕੇ ਸਾਰੀਆਂ ਰੱਖ ਲੈਣਾ ਪਹਿਲਾਂ। ਜੀ ਮਿਰਚਾਂ ਆਪਾਂ ਸਾਰੀਆਂ ਭਰ ਲਈਆਂ, ਮਿਰਚ ਆਪਣੀਆਂ ਤਿਆਰ ਹੈ। ਕੜਾਹੀਏ 'ਚ ਪਾਵਾਂਗੇ ਆਪਾਂ ਤੇਲ। ਟਾਈਮ 'ਚ ਆਪਣਾ ਤੇਲ ਗਰਮ ਹੁੰਦਾ, ਉਨੇ ਟਾਈਮ ਆਪਾਂ ਬੇਸਣ ਘੋਲਦੇ ਹਾਂ। ਲਓ, ਬੇਸਣ ਵਿੱਚ ਆਪਾਂ ਸਵਾਦ ਅਨੁਸਾਰ ਥੋੜ੍ਹਾ ਜਿਹਾ ਲੂਣ ਮਿਰਚ ਹੋਰ ਐਡ ਕਰ ਲਵਾਂਗੇ ਤੇ ਥੋੜ੍ਹਾ ਜਿਹਾ ਪਾਵਾਂਗੇ ਧਨੀਆ ਇਹਦੇ ਵਿੱਚ। ਤੇ ਹੁਣ ਇਹਦੇ ਵਿੱਚ ਆਪਾਂ ਪਾਣੀ ਪਾ ਕੇ ਇਹਦਾ ਪੇਸਟ ਬਣਾ ਲਵਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਪਾਂ। ਇਹਨੂੰ ਚਮਚੇ ਨਾਲ ਚੰਗੀ ਤਰ੍ਹਾਂ ਹਿਲਾ ਲਓ ਤਾਂ ਕਿ ਗੰਢਾਂ ਨਾ ਬਣਨ। ਲਓ ਜੀ, ਮਿਰਚਾਂ ਨੂੰ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਡੁਬੋ ਕੇ, ਲਓ ਜੀ, ਮਿਰਚ ਨੂੰ ਹੁਣ ਆਪਾਂ ਤੇਲ ਵਿੱਚ ਪਾਵਾਂਗੇ।
ਲਓ ਜੀ, ਮਿਰਚਾਂ ਨੂੰ ਆਪਾਂ ਮਸਾਲੇ ਵਿੱਚ ਇਸ ਤਰ੍ਹਾਂ ਇਹਨਾਂ ਨੂੰ ਆਪਾਂ ਨੂੰ ਮਿਰਚਾਂ ਨੂੰ ਥੋੜ੍ਹਾ ਬਹੁਤਾ ਹਿਲਾਉਂਦੇ ਰਹਾਂਗੇ ਤਾਂ ਜੋ ਸਾਈਡ ਕੋਈ ਕੱਚੀ ਨਾ ਰਹੇ ਜਾਂ ਜ਼ਿਆਦਾ ਮੱਚ ਨਾ ਜਾਵੇ। ਹੁਣ ਤੱਕ ਆਪਾਂ ਪਕਾਵਾਂਗੇ। ਆਹ ਦੇਖੋ ਕਿੰਨੀ ਵਧੀਆ ਬਣ।
ਲਓ ਜੀ,
ਆਪਾਂ ਸਾਰੀਆਂ ਮਿਰਚਾਂ ਨੂੰ ਤਲ ਲਵਾਂਗੇ। ਇਹਨਾਂ ਨੂੰ ਬਰਾਊਨ ਰੰਗ ਦੀਆਂ ਹੋਣ ਤੱਕ ਆਪਾਂ ਤਲਦਾ। ਇਹਨੂੰ ਹਿਲਾ ਦੇ ਮਾਤਾ ਮਾੜੀ ਜੀ। ਹੂੰ ਬਹੁਤ ਸੋਹਣਾ ਕਲਰ ਆਇਆ ਮਿਰਚ ਦਾ, ਖਾਣ 'ਚ ਵੀ ਉਨੀ ਹੀ ਵਧੀਆ ਹੋਊਗੀ ਇਹ। ਇਸ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਤਲ ਲੈਣੀਆਂ। ਲਓ ਜੀ, ਸਾਰੀਆਂ ਮਿਰਚਾਂ ਨੂੰ ਆਪਾਂ ਇਸੇ ਤਰ੍ਹਾਂ ਤਲ ਲੈਣਾ ਤੇ ਤੁਹਾਨੂੰ ਸਾਰੀਆਂ ਮਿਰਚਾਂ ਹੁਣ ਦਿਖਾਉਣੇ ਆ ਬਾਅਦ 'ਚ ਆਪਾਂ।
ਲਓ ਜੀ, ਆਪਣੀਆਂ ਮਿਰਚਾਂ ਬਣ ਕੇ ਪੂਰੀਆਂ ਰੈਡੀ ਨੇ ਅਤੇ ਇਸ ਤਰ੍ਹਾਂ ਤੁਸੀਂ ਵੀ ਇਹ ਘਰੇ ਬਣਾ ਸਕਦੇ ਹੋ।